ਜੇ ਤੁਸੀਂ ਨਾਮ ਨਹੀਂ ਜਪਦੇ, ਤੁਸੀਂ ਇਕੱਲਾ ਅੰਮ੍ਰਿਤ ਛਕਿਆ ਹੋਇਆ, ਨਾਮ ਨਹੀਂ ਜਪਦੇ, ਤੁਸੀਂ ਤੀਰਥਾਂ ਤੇ ਜਾ ਰਹੇ ਹੋ, ਨਾਮ ਨਹੀਂ ਜਪਦੇ, ਤੁਸੀਂ ਚਾਹੇ ਹਿੰਦੂ ਹੋ ਸਿੱਖ ਹੋ, ਤੁਸੀਂ ਪ੍ਰਵਾਨ ਨਹੀਂ ਹੈਗੇ। ਗੁਰਬਾਣੀ ਨਹੀਂ ਕਰਦੀ ਪ੍ਰਵਾਨ। ਜਿਹੜਾ ਮੇਨ ਸਾਡੇ ਅੰਦਰ ਗੰਦਗੀ ਆ ਨਾ, ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ, ਇਹ ਆਹੂ ਜੁਗਤ ਬਿਹਾਨੇ ਕਈ ਜਨਮ। ਕਹਿੰਦੇ ਫੁਰਨਿਆਂ ਕਰਕੇ ਤੂੰ ਕਈ ਜਨਮ ਗਵਾ ਗਿਆ। ਕਿਉਂਕਿ ਤੁਸੀਂ ਕਿਸੇ ਟਕਸਾਲ ਵਿੱਚ ਚਲੇ ਜਾਓ, ਕਿਸੇ ਸੰਸਥਾ ਵਿੱਚ ਚਲੇ ਜਾਓ, ਕਿਸੇ ਗੁਰਦੁਆਰੇ ਚਲੇ ਜਾਓ, ਜੇ ਤੁਹਾਡੇ ਅੰਦਰ ਦੁਬਿਧਾ ਤੁਸੀਂ ਉੱਥੇ ਜਾ ਕੇ ਵੀ ਦੁਬਿਧਾ ਪਾ ਦੇਣੀ ਹੈ। ਤੇ ਅੰਮ੍ਰਿਤ ਛਕਿਆਂ ਦੁਬਿਧਾ ਨਹੀਂ ਖਤਮ ਹੁੰਦੀ, ਕਿਉਂਕਿ ਗੁਰਬਾਣੀ ਕਹਿੰਦੀ ਆ ਪਰਤਰੀ ਰੂਪ ਨਾ ਪੇਖੈ ਨੇਤਰ ਸਾਧ ਕੀ ਟਹਿਲ ਸੰਸੰਗੇਤ। ਵੀ ਅੰਮ੍ਰਿਤ ਛਕ ਲਿਆ, ਹੁਣ ਆ ਨੇਤਰਾਂ ਦੇ ਨਾਲ ਪਰਤਰੀ ਦਾ ਰੂਪ ਨਹੀਂ ਦੇਖਣਾ। ਕਰਨ ਨੇ ਸੁਣਿਆ ਕਾਹੂ ਕੀ ਨਿੰਦਾ। ਜੇ ਅੰਮ੍ਰਿਤ ਛਕ ਕੇ ਫਿਰ ਤੂੰ ਨਿੰਦਿਆ ਕਰ ਰਿਹਾ, ਫਿਰ ਤੂੰ ਸੁਣ ਰਿਹਾ। ਤੇ ਕਹਿੰਦੇ ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਪੰਜਾਂ ਦੂਤਾਂ ਤੋਂ ਬਚਣਾ ਹੀ ਤੇਰਾ ਇੱਕ ਸਿੱਖੀ ਹੈ। ਭੇਖ ਦੇ ਵਿੱਚ ਸਿੱਖੀ ਨਹੀਂ ਹੈ। ਤੇ ਹੁਣ ਇਹੀ ਹੈ ਵੀ ਅਸੀਂ ਭੇਖ ਦੀ ਸਿੱਖੀ ਵਿੱਚ ਜ਼ਿਆਦਾ ਹੋ ਰਿਹਾ ਤੇ ਜਿਹੜਾ ਕਮਾਈ ਨਹੀਂ ਹੈ। ਤਾਂ ਹੀ ਤਾਂ ਡਾਵਾਂਡੋਲ ਹੋ ਗਿਆ, ਸੰਸਥਾਵਾਂ ਵੰਡੀਆਂ ਗਈਆਂ, ਅੰਮ੍ਰਿਤ ਛਕਣ ਦੀਆਂ ਵਿਧੀਆਂ ਵੰਡੀਆਂ ਗਈਆਂ। ਗੁਰਬਾਣੀ ਕਹਿੰਦੀ ਕੇਵਲ ਨਾਮ। ਗੁਰਬਾਣੀ ਤਾਂ ਹੀ ਪੜ੍ਹਨੀ ਜ਼ਰੂਰੀ ਹੈ। ਹੁਣ ਬਹੁਤ ਸਾਰੇ ਜੀਵ ਨੇ ਇਕੱਲੀ ਗੁਰਬਾਣੀ ਉਹ ਪੜ੍ਹਦੇ ਆ, ਨਾਮ ਜਪ ਨਹੀਂ।
ਨਾਨਕ ਕੇ ਘਰ ਕੇਵਲ ਨਾਮ।
ਹਾਂਜੀ ਹਾਂਜੀ। ਤੇ ਜਦੋਂ ਅਸੀਂ ਪਖੰਡੇ ਬਾਟੇ ਦੀ ਪੌਲ ਲੈਂਦੇ ਆ, ਉੱਥੇ ਬਾਣੀ ਪੜ੍ਹਨ ਲਈ ਵੀ ਕਿਹਾ ਜਾਂਦਾ ਤੇ ਪੰਜ ਪਿਆਰੇ ਸਾਨੂੰ ਵਾਹਿਗੁਰੂ ਗੁਰੂ ਮੰਤਰ ਦਾ ਸ਼ਬਦ ਵੀ ਦਿੰਦੇ ਆ ਵੀ ਆ ਨਾਮ ਵੀ ਜਪਣਾ, ਬਾਣੀ ਵੀ ਪੜ੍ਹਨੀ ਆ।
ਪਰ ਜਦੋਂ ਕੋਈ ਧਿਆਨ ਤੇ ਬੈਠਦਾ ਹੈ, ਮਨ ਨਹੀਂ ਲੱਗਦਾ, ਉਹਦੀ ਵਿਧੀ ਕੀ ਹੈ ਕਿ ਬੰਦਾ ਕਿੰਨਾ ਟਾਈਮ ਲੱਗਦਾ ਹੈ ਜਾਂ ਕਿੰਨੀ ਪ੍ਰੈਕਟਿਸ ਦੀ ਲੋੜ ਹੈ?
ਹਾਂਜੀ ਹਾਂਜੀ
ਕਿਉਂਕਿ ਦਿਮਾਗ 'ਚ ਤਾਂ ਸਾਡੇ ਬਹੁਤ ਕੁਝ ਚੱਲੀ ਜਾਂਦਾ, ਅਸੀਂ ਤਾਂ ਸੋਚਦੇ ਹੀ ਕੁਝ ਹੋਰ ਪਏ ਹੁੰਨੇ ਆ।
ਹਾਂਜੀ ਹਾਂਜੀ ਹਾਂਜੀ। ਇਹੀ ਬੰਨਣ ਆ ਸਿਰਫ। ਇਹ ਬੰਨਣ ਨਾ ਤਾਂ ਅੰਮ੍ਰਿਤ ਛਕਿਆਂ ਟੁੱਟੇ ਆ ਜਿਹੜਾ ਸਾਡੇ ਅੰਦਰ ਚੱਲਦਾ, ਨਾ ਇਹ ਚੋਲਾ ਪਾਇਆ ਛੁੱਟੇ, ਨਾ ਇਹ ਜਣੇਊ ਪਾਇਆ ਛੁੱਟੇ, ਨਾ ਗੰਗਾ ਨਹਾਤਿਆਂ ਛੁੱਟੇ, ਨਾ ਅੰਮ੍ਰਿਤਸਰ ਨਹਾਤਿਆਂ ਛੁੱਟੇ। ਜਿਹੜੇ ਅੰਦਰ ਫੁਰਨੇ ਆ ਨਾ, ਜਿਹੜਾ ਦਿਮਾਗ ਵਿੱਚ ਕਾਮ ਕ੍ਰੋਧ ਲੋਭ ਹੰਕਾਰ ਦਾ ਗੰਦ ਭਰਿਆ ਪਿਆ, ਇਹ ਕੇਵਲ ਤੇ ਕੇਵਲ ਕਹਿੰਦੇ ਭਰੀਏ ਮੱਤ ਪਾਪਾਂ ਕੇ ਸੰਗ ਉਹ ਧੋਪੈ ਨਾਵੈ ਕੇ ਰੰਗ।
ਨਾਵੈ ਕੇ ਰੰਗ,
ਜੇ ਤੁਸੀਂ ਨਾਮ ਨਹੀਂ ਜਪਦੇ, ਤੁਸੀਂ ਇਕੱਲਾ ਅੰਮ੍ਰਿਤ ਛਕਿਆ ਹੋਇਆ, ਨਾਮ ਨਹੀਂ ਜਪਦੇ, ਤੁਸੀਂ ਤੀਰਥਾਂ ਤੇ ਜਾ ਰਹੇ ਹੋ, ਨਾਮ ਨਹੀਂ ਜਪਦੇ, ਤੁਸੀਂ ਚਾਹੇ ਹਿੰਦੂ ਹੋ ਸਿੱਖ ਹੋ, ਤੁਸੀਂ ਪ੍ਰਵਾਨ ਨਹੀਂ ਹੈਗੇ। ਗੁਰਬਾਣੀ ਨਹੀਂ ਕਰਦੀ ਪ੍ਰਵਾਨ। ਗੁਰਬਾਣੀ ਕਹਿੰਦੀ ਕੇਵਲ ਨਾਮ। ਗੁਰਬਾਣੀ ਤਾਂ ਹੀ ਪੜ੍ਹਨੀ ਜ਼ਰੂਰੀ ਹੈ। ਹੁਣ ਬਹੁਤ ਸਾਰੇ ਜੀਵ ਨੇ ਇਕੱਲੀ ਗੁਰਬਾਣੀ ਉਹ ਪੜ੍ਹਦੇ ਆ, ਨਾਮ ਜਪ ਨਹੀਂ।
ਨਾਨਕ ਕੇ ਘਰ ਕੇਵਲ ਨਾਮ।
ਹਾਂਜੀ ਹਾਂਜੀ।
ਬਾਣੀ ਲਿਖੀ
ਬਹੁਤ ਸਾਰੀ ਗੁਰਮੁਖ ਨੇ ਉਹ ਹੁਣ ਬਾਣੀ ਉਹ ਪੜ੍ਹ ਰਹੇ ਆ, ਨਾਮ ਨਹੀਂ ਜਪ ਕਰਦੇ। ਤੇ ਜਦੋਂ ਅਸੀਂ ਪਖੰਡੇ ਬਾਟੇ ਦੀ ਪੌਲ ਲੈਂਦੇ ਆ, ਉੱਥੇ ਬਾਣੀ ਪੜ੍ਹਨ ਲਈ ਵੀ ਕਿਹਾ ਜਾਂਦਾ ਤੇ ਪੰਜ ਪਿਆਰੇ ਸਾਨੂੰ ਵਾਹਿਗੁਰੂ ਗੁਰੂ ਮੰਤਰ ਦਾ ਸ਼ਬਦ ਵੀ ਦਿੰਦੇ ਆ ਵੀ ਆ ਨਾਮ ਵੀ ਜਪਣਾ, ਬਾਣੀ ਵੀ ਪੜ੍ਹਨੀ ਆ। ਜੇ ਬਾਣੀ ਇਕੱਲੀ ਪੜ੍ਹ ਲਈ, ਹਾਂਜੀ ਵਾਹਿਗੁਰੂ ਗੁਰੂ,
ਵਾਹਿਗੁਰੂ ਗੁਰਮੰਤਰ ਹੈ। ਕੋਈ ਹੋਰ ਜਿਵੇਂ ਕੰਨਾਂ 'ਚ ਦੇ ਦਿੰਦੇ ਆ ਜਾਂ ਡੇਰਿਆਂ ਤੇ ਜਾਓ ਕਿ ਆਓ,
ਹਾਂਜੀ ਨਹੀਂ ਆਪਾਂ ਨੂੰ ਸਰਵ ਵਿਆਪੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਵਿੱਚ ਵੀ ਉਹਨਾਂ ਦੇ ਸ਼ਬਦਾਂ ਚ ਆਉਂਦਾ ਹੈ, ਸੁਣੋ ਨੰਦ ਲਾਲ ਏ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ, ਚਾਰ ਵਰਨ ਇੱਕ ਵਰਨ ਕਰਾਊਂ ਵਾਹਿਗੁਰੂ ਕਾ ਜਾਪ ਜਪਾਊਂ। ਕਹਿੰਦੇ ਚਾਰੇ ਵਰਨਾਂ ਨੂੰ ਮੈਂ ਇੱਕ ਕਰ ਦਿਆਂਗਾ ਵਾਹਿਗੁਰੂ ਦੇ ਜਾਪ ਦੇ ਹੇਠ।
ਵੀ ਜਦੋਂ ਨਾਮ ਜਪਣਗੇ, ਜਿਹੜਾ ਮੇਨ ਸਾਡੇ ਅੰਦਰ ਗੰਦਗੀ ਆ ਨਾ, ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ, ਇਹ ਆਹੂ ਜੁਗਤ ਬਿਹਾਨੇ ਕਈ ਜਨਮ। ਕਹਿੰਦੇ ਫੁਰਨਿਆਂ ਕਰਕੇ ਤੂੰ ਕਈ ਜਨਮ ਗਵਾ ਗਿਆ। ਕਿਉਂਕਿ ਤੁਸੀਂ ਕਿਸੇ ਟਕਸਾਲ ਵਿੱਚ ਚਲੇ ਜਾਓ, ਕਿਸੇ ਸੰਸਥਾ ਵਿੱਚ ਚਲੇ ਜਾਓ, ਕਿਸੇ ਗੁਰਦੁਆਰੇ ਚਲੇ ਜਾਓ, ਜੇ ਤੁਹਾਡੇ ਅੰਦਰ ਦੁਬਿਧਾ ਤੁਸੀਂ ਉੱਥੇ ਜਾ ਕੇ ਵੀ ਦੁਬਿਧਾ ਪਾ ਦੇਣੀ ਆ। ਤੇ ਅੰਮ੍ਰਿਤ ਛਕਿਆਂ ਦੁਬਿਧਾ ਨਹੀਂ ਖਤਮ ਹੁੰਦੀ। ਅੰਮ੍ਰਿਤ ਛਕ ਕੇ ਜੇ ਨਾਮ ਦੀ ਕਮਾਈ ਕਰਦੇ ਆ, ਬਾਣੀ ਦੇ ਮੁਤਾਬਕ ਜੀਵਨ ਢਾਲਦੇ ਆ, ਕਿਉਂਕਿ ਗੁਰਬਾਣੀ ਕਹਿੰਦੀ ਆ ਪਰਤਰੀ ਰੂਪ ਨਾ ਪੇਖੈ ਨੇਤਰ ਸਾਧ ਕੀ ਟਹਿਲ ਸੰਤ ਸੰਗੇਤ। ਵੀ ਅੰਮ੍ਰਿਤ ਤਾਂ ਛਕ ਲਿਆ, ਹੁਣ ਆ ਨੇਤਰਾਂ ਦੇ ਨਾਲ ਪਰਤਰੀ ਦਾ ਰੂਪ ਨਹੀਂ ਦੇਖਣਾ। ਕਰਨ ਨੇ ਸੁਣਿਆ ਕਾਹੂ ਕੀ ਨਿੰਦਾ, ਜੇ ਅੰਮ੍ਰਿਤ ਛਕ ਕੇ ਫਿਰ ਤੂੰ ਨਿੰਦਿਆ ਕਰ ਰਿਹਾ, ਫਿਰ ਤੂੰ ਸੁਣ ਰਿਹਾ। ਤੇ ਕਹਿੰਦੇ ਇੰਦਰੀ ਜਿੱਤ ਪੰਚ ਦੋਖ ਤੇ ਰਹਿਤ, ਪੰਜਾਂ ਦੂਤਾਂ ਤੋਂ ਬਚਣਾ ਹੀ ਤੇਰਾ ਇੱਕ ਸਿੱਖੀ ਹੈ, ਭੇਖ ਦੇ ਵਿੱਚ ਸਿੱਖੀ ਨਹੀਂ ਹੈ। ਤੇ ਹੁਣ ਇਹੀ ਹੈ ਵੀ ਅਸੀਂ ਭੇਖ ਦੀ ਸਿੱਖੀ ਵਿੱਚ ਜ਼ਿਆਦਾ ਹੋ ਰਿਹਾ ਤੇ ਜਿਹੜਾ ਕਮਾਈ ਨਹੀਂ ਹੈ। ਤਾਂ ਹੀ ਤਾਂ ਡਾਵਾਂਡੋਲ ਹੋ ਗਿਆ, ਸੰਸਥਾਵਾਂ ਵੰਡੀਆਂ ਗਈਆਂ, ਅੰਮ੍ਰਿਤ ਛਕਣ ਦੀਆਂ ਵਿਧੀਆਂ ਵੰਡੀਆਂ ਗਈਆਂ ਤੇ ਬਾਣੀ ਪੜ੍ਹਨ ਦੇ ਤਰੀਕੇ ਵੰਡੇ ਗਏ। ਕੋਈ ਕਹਿ ਰਿਹਾ 3 ਬਾਣੀਆਂ ਨਿਤਨੇਮ ਦੀਆਂ ਪੜ੍ਹੋ, ਕੋਈ ਕਹਿੰਦਾ 5 ਪੜ੍ਹੋ, ਕੋਈ ਕਹਿੰਦਾ 10 ਪੜ੍ਹੋ, ਕੋਈ ਕਹਿੰਦਾ 14 ਪੜ੍ਹੋ, ਕੋਈ ਕਹਿੰਦਾ ਜੀ ਜਪਜੀ ਸਾਹਿਬ ਤੋਂ ਬਾਅਦ ਸ਼ਬਦ ਹਜ਼ਾਰੇ ਪੜ੍ਹੋ, ਕੋਈ ਕਹਿੰਦਾ ਨਹੀਂ ਨਹੀਂ ਜਪਜੀ ਸਾਹਿਬ ਤੋਂ ਬਾਅਦ ਜਾਪ ਸਾਹਿਬ ਪੜ੍ਹੋ, ਕੋਈ ਕਹਿ ਰਿਹਾ ਜਾਪ ਸਾਹਿਬ ਚੌਪਈ ਸਾਹਿਬ ਤੇ ਇਹਨੂੰ ਵਿੱਚੋਂ ਕੱਢ ਦਿਓ। ਇਹ ਕੀ ਹੈ ਸਾਰਾ? ਕਮਾਈ ਹੈ ਨਹੀਂ, ਗਿਆਨ ਦੇ ਆਧਾਰ ਤੇ ਸਭ ਇੱਕ ਕੋਈ ਵਖਰੇਵਾ ਹੀ ਆ।
ਜਿਹੜੀ ਵਿਧੀ ਤੁਸੀਂ ਦੇ ਰਹੇ ਹੋ ਉਹਦੇ ਤੇ ਵੀ ਕ੍ਰਿਟਿਸਿਜ਼ਮ ਹੋਇਆ। ਉਹ ਕਹਿੰਦੇ ਕਿ ਨਾਮ ਜਪਣ ਦੀ ਕਦੇ ਕੋਈ ਵਿਧੀ ਨਹੀਂ ਹੋ ਸਕਦੀ, ਨਾਮ ਤਾਂ ਬਸ ਜਪਿਆ ਜਾ ਸਕਦਾ ਹੈ।
ਹਾਂਜੀ ਬਿਲਕੁਲ। ਨਹੀਂ ਨਹੀਂ, ਦੇਖੋ ਆਪਾਂ ਨੂੰ ਮਹਾਰਾਜ ਕਹਿੰਦੇ ਨੇ ਗੁਣ ਗਾਵਤ ਤ੍ਰਿ ਉਤਰ ਸਮੈਲ ਬਿਨਸ ਜਾਏ ਹਉਮੈ ਬਿਖ ਫੈਲ, ਹੋ ਚਿੰਤ ਬਸੈ ਸੁਖ ਨਾਲ, ਸਵਾਸ ਗਰਾਸ ਹਰ ਨਾਮ ਸਮਾਲ। ਸਵਾਸ ਤੇ ਗਰਾਸ ਕੀ ਏ? ਵੀ ਸਾਹ ਦੀ ਗਰਾਈ ਦਿੰਦਾ ਪਿਆ ਰੱਬ ਸਾਨੂੰ, ਸਾਹ ਅੰਦਰ ਗਿਆ, ਗਰਾਈ ਸਾਹ ਦੀ ਦਿੱਤੀ ਤਾਂ ਹੀ ਅਸੀਂ ਜਿਉਂਦੇ ਆ, ਤੇ ਬਾਹਰ ਆਏ ਨੂੰ ਸਵਾਸ ਗਰਾਸ ਕਹਿੰਦੇ ਆ। ਤੇ ਜੇ ਆਪਾਂ ਬਿਨਾਂ ਕਹਿੰਦੇ ਕਬੀਰ ਰਾਮ ਕਹਿਣ ਮੈਂ ਭੇਦ ਹੈ ਤਾਂ ਮੈਂ ਏਕ ਵਿਚਾਰ, ਸੋਈ ਰਾਮ ਸਭੈ ਕਹੈ ਸੋਈ ਕੌਤਕ ਹਾਰ। ਕਹਿੰਦੇ ਰਾਮ ਕਹਿਣ ਵਿੱਚ ਵੀ ਜੁਗਤੀ ਏ। ਐ ਤਾਂ ਕਹਿੰਦੇ ਸਾਰਾ ਰਾਮ ਰਾਮ ਕਰਤਾ ਜੱਗ ਫਿਰੈ ਰਾਮ ਨਾ ਪਾਇਆ ਜਾਏ, ਪਰ ਕਹਿੰਦਾ ਉਹੀ ਸੰਤ ਰਾਮ ਜਪਦੇ ਆ।
ਇਹ ਰਾਮ ਕਿਹੜੇ ਆ ਜਿਹੜੇ ਇੱਥੇ ਰਾਮ ਦਾ ਜ਼ਿਕਰ ਹੈ?
ਇਹ ਰਾਮ ਆਪਣਾ ਸਰਵ ਵਿਆਪੀ ਰਾਮ ਹੈ, ਕਿਉਂਕਿ ਨਹੀਂ ਨਹੀਂ, ਉਹ ਤਾਂ ਰਾਜਾ ਸੀਗੇ, ਉਹਨਾਂ ਨੇ ਤਾਂ ਆਪ ਅਕਾਲ ਪੁਰਖ ਦੀ ਸੋਭਾ ਕਰਵਾਈ, ਉਹਨਾਂ ਨੇ ਤਾਂ ਆਪ ਉੱਥੋਂ ਰਾਜ ਲਿਆ, ਉੱਥੋਂ 14 ਕਲਾ ਸੰਪੂਰਨ ਹੋਏ, ਅਨੇਕਾਂ ਸੰਤ ਭਗਤ ਫਿਰ ਉਹਨਾਂ ਨੇ ਅੱਗੇ ਕੀਤਾ ਸਾਰਾ।
ਇਹ ਦਸ਼ਰਥ ਪੁੱਤਰ ਰਾਮ ਨਹੀਂ ਹੈ।
ਤੇ ਆਪਾਂ ਨੂੰ ਗੁਰਬਾਣੀ ਗੁਰੂ ਦੇ ਵਿੱਚ ਵੀ ਰਾਮ ਸ਼ਬਦ ਵੀ ਆਇਆ, ਰਾਮ ਜੀ ਦੀ ਸੋਭਾ ਵੀ ਕੀਤੀ ਆ, ਵੀ ਉਹਨਾਂ ਨੇ ਬਹੁਤ ਵਧੀਆ ਤ੍ਰੇਤੇ ਯੁੱਗ ਦੇ ਵਿੱਚ ਕੰਮ ਕੀਤਾ। ਕ੍ਰਿਸ਼ਨ ਸ਼ਬਦ ਆਇਆ, ਕ੍ਰਿਸ਼ਨ ਜੀ ਦੀ ਸੋਭਾ ਵੀ ਹੋਈ ਹੈ, ਬਰਿੰਦਾਬਨ ਦੀ ਵੀ ਹੋਈ ਹੈ, ਅਗਰਸੈਨ ਜੀ ਦੀ ਵੀ ਬੜੀ ਵਧੀਆ ਸੋਭਾ ਹੋਈ ਹੈ, ਹੋਰ ਕਈ ਭਗਤਾਂ ਦੀ ਬਹੁਤ ਵਧੀਆ ਸੋਭਾ ਹੋਈ ਹੈ, ਧਰੂ ਦੀ, ਪ੍ਰਹਲਾਦ ਦੀ ਬਹੁਤ ਸੋਹਣੀ ਸੋਭਾ ਹੋਈ ਹੈ। ਪਰ ਉਹਨਾਂ ਨੇ ਇਹਨਾਂ ਨੂੰ ਵਡਿਆਈ ਦੇ ਕੇ ਇਹ ਕਿਹਾ ਵੀ ਸਰਮੌਰ ਸੁਪਰੀਮ ਪਾਵਰ ਅਕਾਲ ਪੁਰਖ ਪ੍ਰਕਾਸ਼ ਹੈ, ਜੋ ਅਵਤਾਰ ਵੀ ਸਾਜਦਾ ਹੈ, ਮਨਮੁਖਾਂ ਨੂੰ ਵੀ ਬਣਾਉਂਦਾ ਹੈ, ਗੁਰਮੁਖਾਂ ਨੂੰ ਵੀ ਬਣਾਉਂਦਾ ਹੈ, ਮਾਇਆ ਨੂੰ ਵੀ ਬਣਾ ਰਿਹਾ। ਆਪਨ ਖੇਲ ਆਪ ਕਰ ਦੇਖੇ, ਖੇਲ ਸੰਕੋਚੈ ਤੋਂ ਨਾਨਕ ਇੱਕ ਹੈ। ਇੱਕ ਸੰਕੋਚਦਾ ਆ, ਕਿਉਂਕਿ ਜਦੋਂ ਕੋਈ ਇੱਥੇ ਆਕਾਰ ਹੀ ਨਹੀਂ ਹੁੰਦਾ, ਕੋਈ ਧਰਤੀ ਨਹੀਂ ਹੁੰਦੀ, ਉਦੋਂ ਨਾ ਕੋਈ ਰਾਮ ਹੈ, ਨਾ ਗੁਰੂ ਨਾਨਕ ਹੈ, ਨਾ ਕ੍ਰਿਸ਼ਨ ਹੈ, ਨਾ ਅੱਲਾ ਹੈ।
ਉਹ ਤਾਂ ਜਦੋਂ ਧਰਤੀ ਬਣਾਈ, ਭਾਸ਼ਾ ਬਣੀ ਆ, ਤਾਂ ਫਿਰ ਇਹ ਅੱਗੇ ਗੱਲਾਂ ਚੱਲ ਪਈਆਂ, ਫਿਰ ਸਾਰੀਆਂ ਗੱਲਾਂ ਚੱਲ ਪਈਆਂ, ਪਾਪ ਵੀ ਚੱਲਿਆ, ਪੁੰਨ ਵੀ ਚੱਲਿਆ ਜੀ।